Mad Sandhu
ਭਾਜੀ ਕੀ ਦੇ ਆ ਉਹਦਾ ਸੋਚਣ ਵਾਲੀ ਗੱਲ ਆ ਕੀ ਵੇਖਣਗੇ ਬੱਚੇ ਕਨੇ।
ਭਲਾ ਕੀ ਚੱਕਰ ਹੁੰਦਾ ਸੀ, ਇਹੋ ਜਿਹੇ ਕਿਤੇ ਬੱਚੇ ਪਹਿਲੋਂ ਨਹੀਂ ਜੰਮਦੇ, ਸਾਰਾ ਕੁਝ ਹੁੰਦਾ ਸੀ। ਉਹਨਾਂ ਨੂੰ ਮਾਂ-ਬਾਪ ਦਾ ਡਰ ਹੁੰਦਾ, ਛਿੱਤਰ ਦਾ। ਇਹ ਜਿਹੜੇ ਹੁਣ ਆਏ ਬੱਚੇ, ਹੋਂਦ ਚ ਆਏ ਆ ਨਾ, ਮਾਂ ਪਿਓ ਦਾ ਛਿੱਤਰਾਂ ਦਾ ਡਰ ਘਟ ਗਿਆ। ਨਹੀਂ ਜੇ ਚਾਤ ਚੂਤ ਜੀ ਆਪਦੀ ਅੰਦਰ ਹੀ ਮਾਰ ਕੇ ਰੱਖਦੇ ਸੀ ਇਹੋ ਜਿਹੇ। ਹੁੰਦੀ ਵੀ ਸੀ ਨਾ, ਪਤਾ ਸੀ ਬੁੜੇ ਨੇ ਖੁੰਡਾ ਰੱਖਿਆ ਮੰਜੇ ਤੇ, ਅੰਦਰੋਂ ਕੀੜਾ ਕਿਤੋਂ ਭੁੜਕਦਾ ਸੀ, ਢਾ ਲੈਂਦੇ ਸੀ ਉਹ।
ਸਹੀ ਗੱਲ ਹਾਂਜੀ।
ਹੁਣ ਉਹ ਹੁਣ ਥੋੜਾ ਜਿਹਾ ਆ ਗਿਆ, ਸਾਨੂੰ ਆਜ਼ਾਦੀ ਆ ਜੀਣ ਦੀ, ਫਲਾਣ ਆ, ਢੀਂਗ ਆ। ਉਦੋਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਆ, ਤੈਨੂੰ ਆਜ਼ਾਦੀ ਦੇਵਾਂ ਤੈਨੂੰ ਜੀਣ ਦੀ, ਉਰੇ ਆ ਇੱਧਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, Gopi frandipuria ਦੀ ਵੀਡੀਓ ਤੁਸੀਂ ਦੇਖ ਹੀ ਲਈ ਹੋਵੇਗੀ, ਜੋ ਕਿ Mad Sandhu ਤੇ ਬੋਲੀ ਹੈ। ਦੋਸਤੋ, ਗੱਲਾਂ ਤਾਂ ਸਾਰੀਆਂ ਉਹਨਾਂ ਨੇ ਸੱਚੀਆਂ ਹੀ ਕਹੀਆਂ ਨੇ, ਕਿਉਂਕਿ ਪਹਿਲਾਂ ਤਾਂ ਛਿੱਤਰਾਂ ਦਾ ਡਰ ਹੁੰਦਾ ਸੀ, ਪਰ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਮੁੱਕ ਗਿਆ ਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਇਹੋ ਜਿਹਾ ਕੰਟੈਂਟ ਆਉਣਾ ਜ਼ਿਆਦਾ ਸ਼ੁਰੂ ਹੋ ਗਿਆ ਏ। ਤੇ ਦੋਸਤੋ, Gopi frandipuria ਦੀਆਂ ਤੁਸੀਂ ਹੋਰ ਨਵੀਆਂ ਵੀਡੀਓਜ਼ ਦੇਖਣਾ ਚਾਹੁੰਦੇ ਜਾਂ ਨਹੀਂ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।